ਸ਼੍ਰੋਮਣੀ ਅਕਾਲੀ ਦਲ ਟਕਸਾਲੀ ਅਤੇ ਆਮ ਆਦਮੀ ਪਾਰਟੀ ਨੇ ਰਲ ਕੇ ਅਕਾਲੀ ਭਾਜਪਾ ਤੇ ਕਾਂਗਰਸ ਨੂੰ ਲਾਂਭੇ ਕਰਨ ਦੀ ਤਿਆਰੀ ਕੱਸ ਲਈ ਹੈ। ਜਾਣਕਾਰੀ ਮੁਤਾਬਕ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਟਕਸਾਲੀ ਆਪਸ ਵਿੱਚ ਇਕੱਠੇ ਹੋ ਕੇ ਹੁਣ ਚੋਣਾਂ ਲੜਨ ਲਈ ਤਿਆਰ ਹਨ, ਜਿਸ ਦਾ ਹੁਣ ਰਸਮੀ ਐਲਾਨ ਹੋਣਾ ਹੀ ਬਾਕੀ ਹੈ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ranjit singh brahmpura ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ, ਜਦਕਿ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਆਗੂ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਅਗਲੇ ਦੋ ਦਿਨਾਂ ਵਿੱਚ ਇਸ ਗੱਠਜੋੜ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ।
ਸਭ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨਾਲ ਕਿਸ ਤਰ੍ਹਾਂ ਦਾ ਸਮਝੌਤਾ ਹੋਣ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਸੀਟਾਂ ਦੀ ਵੰਡ ਹੋਗੀ, ਕੀ ਗੱਲਬਾਤ ਹੋਈ ਹੈ ਤੇ ਕਦੋਂ ਰਸਮੀ ਤੌਰ ਤੇ ਐਲਾਨ ਕੀਤਾ ਜਾਏਗਾ?
ਸ਼੍ਰੋਮਣੀ ਅਕਾਲੀ ਦਲ ਜਿਹੜਾ ਟਕਸਾਲੀ ਆ, ਉਹਦੇ ਨੇਤਾਵਾਂ ਨਾਲ ਸਾਡੀ ਗੱਲਬਾਤ ਬਹੁਤ ਹੀ ਸੰਜੀਦਾ ਢੰਗ ਦੇ ਨਾਲ ਬਹੁਤ ਹੀ ਅੱਗੇ ਤੱਕ ਹੋ ਚੁੱਕੀ ਆ। ਬੜਾ ਜਲਦੀ ਜਿਹੜਾ ਹੈ ਅਨਾਉਂਸਮੈਂਟ ਕਰਾਂਗੇ ਔਰ ਸਾਡੀ ਸੀਟ ਸ਼ੇਅਰਿੰਗ, ਜਿਹੜੀ ਜਿਹੜੀ ਸੀਟਾਂ ਆਮ ਆਦਮੀ ਪਾਰਟੀ ਲੜੂਗੀ, ਕਿਹੜੀਆਂ ਕਿਹੜੀਆਂ ਸੀਟਾਂ ਜਿਹੜੀਆਂ ਹੈਗੀਆਂ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਲੜੂਗਾ, ਇਹ ਬੜਾ ਜਲਦੀ ਹੀ ਤੈਅ ਹੋ ਜਾਣਾ ਔਰ ਲਗਭਗ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੀ ਫਾਰਮਲ ਅਨਾਉਂਸਮੈਂਟ ਆ ਉਹ ਵੀ ਹੋ ਜਾਣੀ ਆ।
ਪਹਿਲਾਂ ਵੀ ਤੁਸੀਂ ਪੰਜ ਸੀਟਾਂ ਜਿਹੜੀਆਂ ਸੀਟਾਂ ਵੰਡ ਵੰਡ ਚੁੱਕੇ ਹੋ, ਉਹਨਾਂ ਦਾ ਕਿਸ ਤਰ੍ਹਾਂ ਕੀਤਾ ਜਾਏਗਾ?
ਦੇਖੋ, ਜਦੋਂ ਕਿਸੇ ਨਾਲ ਵੀ alliance ਹੁੰਦਾ ਜਾਂ ਕੰਪਰੋਮਾਈਜ਼ ਹੁੰਦਾ ਜਾਂ ਸੀਟ ਸ਼ੇਅਰਿੰਗ ਹੁੰਦੀ ਆ, ਉਸ ਤੋਂ ਬਾਅਦ ਅਸੀਂ ਵਿਚਾਰ ਕਰ ਲਵਾਂਗੇ। ਜੇਕਰ ਸਾਨੂੰ ਕੋਈ ਕੈਂਡੀਡੇਟ ਜਿਹੜਾ ਹੈਗਾ ਬਦਲਣਾ ਪਿਆ ਜਾਂ ਵਿਡਰਾ ਕਰਨਾ ਪਿਆ, ਉਹ ਵੀ ਕਰਾਂਗੇ, ਪਰ ਲੇਕਿਨ ਫਿਲਹਾਲ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਪੰਜੇ ਕੈਂਡੀਡੇਟ ਨੇ ਉਹ ਲਗਭਗ ਉਹਨਾਂ ਸੀਟਾਂ ਤੋਂ ਹੀ ਲੜਨਗੇ ਔਰ ਜਿਹੜੇ ਹੋਰ ਕੈਂਡੀਡੇਟ ਰਹਿੰਦੇ ਨੇ ਰਿਮੇਨਿੰਗ, ਉਹ ਵੀ ਡਿਕਲੇਅਰ ਕਰਾਂਗੇ। ਜਿਹੜੇ ਅਕਾਲੀ ਦਲ ਟਕਸਾਲੀ ਲੜਨਾ ਚਾਹੂਗਾ, ਉਹਨਾਂ ਨੂੰ ਅਸੀਂ ਉਹ ਸੀਟਾਂ ਛੱਡ ਦਿਆਂਗੇ।
ਤੇ ਬਸਪਾ ਨਾਲ ਕੁਛ?
ਬਹੁਜਨ ਸਮਾਜ ਪਾਰਟੀ ਨਾਲ ਵੀ ਗੱਲਬਾਤ ਚੱਲ ਰਹੀ ਹੈ। ਜੇਕਰ ਉਹ ਚਾਹਣਗੇ ਸਾਡੇ ਨਾਲ ਗ੍ਰੈਂਡ alliance ਚ ਆਉਣਾ ਤਾਂ ਅਸੀਂ ਉਹਨਾਂ ਦਾ welcome ਕਰਾਂਗੇ।
ਬੀਤੇ ਕੱਲ੍ਹ ਆਮ ਆਦਮੀ ਪਾਰਟੀ ਦੇ ਆਗੂ ਤੇ ਸੰਗਰੂਰ ਤੋਂ ਲੋਕ ਸਭਾ ਮੈਂਬਰ ਭਗਵੰਤ ਮਾਨ ਅਤੇ ਅਕਾਲੀ ਦਲ ਟਕਸਾਲੀ ਦੀ ਅੰਮ੍ਰਿਤਸਰ ਵਿੱਚ ਮੀਟਿੰਗ ਵੀ ਹੋਈ ਹੈ। ਇਸ ਮੀਟਿੰਗ ਦੌਰਾਨ ਦੋਵਾਂ ਪਾਰਟੀਆਂ ਵੱਲੋਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਰਲ ਕੇ ਲੜਨ ਦਾ ਫੈਸਲਾ ਲੈ ਲਿਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਖਡੂਰ ਸਾਹਿਬ, ਫਿਰੋਜ਼ਪੁਰ, ਬਠਿੰਡਾ ਅਤੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਸੀਟਾਂ ਤੋਂ ਚੋਣ ਲੜਨ ਲਈ ਆਪਣੀ ਸਹਿਮਤੀ ਦਿੱਤੀ ਹੈ।
ਚ ਚੋਣਾਂ ਲੜਨਗੀਆਂ।
ਦੇਖੋ ਜੀ, ਕੱਲ੍ਹ ਭਗਵੰਤ ਮਾਨ ਜੀ ਇੱਥੇ ਘਰ ਆਏ ਸੀਗੇ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਸੀ, ਸਾਡੇ ਨਾਲ ਵੀ ਸਾਡੇ ਸਾਥੀ ਸੀ। ਤਕਰੀਬਨ ਡੇਢ ਦੋ ਘੰਟੇ ਗੱਲਬਾਤ ਚੱਲੀ ਆ, ਗੱਲ ਬੜੀ ਪੋਜ਼ੀਟਿਵ ਰਹੀ ਆ। ਅਸੀਂ ਦੋ ਤਿੰਨ ਦਿਨ ਤੱਕ ਫੇਰ ਮਿਲਾਂਗੇ ਔਰ ਸਾਨੂੰ ਲੱਗਦਾ ਵੀ ਜਿਹੜਾ ਦੋ ਦਿਨਾਂ ਤੱਕ ਮਿਲਾਂਗੇ, ਉਹਦੇ ਵਿੱਚ ਕੋਈ ਨਾ ਕੋਈ ਸਾਡਾ ਪੱਕਾ ਫੈਸਲਾ ਹੋ ਜਾਊਗਾ।
ਜੇ ਕਿਹਾ ਜਾਵੇ ਜਿਹੜਾ Punjab democratic alliance, Sukhpal Khaira, Punjabi Ekta party ਔਰ ਲੋਕ ਇਨਸਾਫ ਪਾਰਟੀ, ਜਿਨ੍ਹਾਂ ਨਾਲ ਤੁਹਾਡਾ ਸਮਝੌਤਾ ਹੋਣ ਜਾ ਰਿਹਾ, ਹੁਣ ਉੱਥੇ ਰਸਤੇ ਸਾਰੇ ਤੁਹਾਡੇ ਵੱਲੋਂ ਬੰਦ ਕਰ ਦਿੱਤੇ ਗਏ?
ਨਹੀਂ ਜੀ, ਰਸਤੇ ਤਾਂ ਉਹਨਾਂ ਨੇ ਬੰਦ ਕਰ ਦਿੱਤੇ, ਅਸੀਂ ਰਸਤੇ ਬੰਦ ਨਹੀਂ ਕੀਤੇ। ਅਸੀਂ ਤਾਂ ਚਾਹੁੰਦੇ ਸਾਂ, ਅਸੀਂ ਤਾਂ ਬਲਕਿ ਇਹ ਚਾਹੁੰਦੇ ਸਾਂ ਵੀ ਸਾਰੇ ਜਣੇ ਇਕੱਠੇ ਹੋ ਕੇ ਇੱਕ ਮਹਾਂ ਗਠਬੰਧਨ ਜਿਹੜਾ ਬਣਾਇਆ ਜਾਵੇ, ਲੇਕਿਨ ਉਹਨਾਂ ਦੀ ਆਪੋ ਵਿੱਚ ਦੀ ਰੰਜਿਸ਼ਾਂ ਕਰਕੇ ਉਹ ਇਕੱਠੇ ਨਹੀਂ ਹੋ ਸਕਦੇ। ਇਸ ਕਰਕੇ ਇਹ ਜਿਹੜਾ ਕੰਮ ਜਿਹੜਾ ਸਾਰਾ ਨਹੀਂ ਹੋ ਸਕਿਆ। ਅਤੇ ਹੁਣ ਜਿਹੜਾ ਉਹਨਾਂ ਦੇ ਨਾਲ ਵੀ ਸਾਡੀ ਇਸ ਗੱਲ 'ਤੇ ਟੁੱਟ ਗਈ ਵੀ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਮੰਗਦੇ ਸਾਂ, ਕਿਉਂਕਿ ਖਾਲਸਾ ਪੰਥ ਦਾ ਉੱਥੇ ਜਨਮ ਹੋਇਆ, ਇਸ ਕਰਕੇ ਅਸੀਂ ਸਾਡਾ ਹੱਕ ਬਣਦਾ ਹੈ। ਔਰ ਉਹ ਉੱਥੇ ਸੀਟ 'ਤੇ ਬੀ ਐਸ ਪੀ ਕਦੀ ਲੜੀ ਨਹੀਂ, ਕਦੀ ਜਿੱਤੀ ਨਹੀਂ, ਔਰ ਉਹਦੇ 'ਤੇ ਜਾਂ ਅਕਾਲੀ ਜਿੱਤਦੇ ਰਹੇ ਜਾਂ ਕਾਂਗਰਸੀ ਜਿੱਤਦੇ ਰਹੇ, ਉਹਨਾਂ ਦਾ ਹੱਕ ਵੀ ਨਹੀਂ ਸੀਗਾ ਬਣਦਾ। ਪਰ ਉਹਨਾਂ ਨੇ ਸਾਨੂੰ ਇਗਨੋਰ ਕੀਤਾ ਔਰ ਖਾਮ ਖਾ ਕਈ ਵੱਧ ਘੱਟ ਉਹਨਾਂ ਗੱਲਾਂ ਕੀਤੀਆਂ ਸੀ, ਉਹਦਾ ਜਵਾਬ ਦੇਣਾ ਨਹੀਂ ਚਾਹੁੰਦੇ। ਇਸ ਕਰਕੇ ਹੁਣ ਉਹਨਾਂ ਦੇ ਨਾਲ ਪੀ ਡੀ ਵਾਲਿਆਂ ਨਾਲ ਸਾਡੀ ਕੋਈ ਗੱਲਬਾਤ ਨਹੀਂ।
ਠੀਕ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਡੈਮੋਕ੍ਰੈਟਿਕ ਫਰੰਟ ਨਾਲ ਗੱਠਜੋੜ ਕੀਤਾ ਗਿਆ ਸੀ, ਪਰ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਇਹ ਗੱਠਜੋੜ ਬਣਨ ਤੋਂ ਪਹਿਲਾਂ ਹੀ ਟੁੱਟ ਗਿਆ। ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਸੰਗਰੂਰ ਤੋਂ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।